ਆਪੇ ਆਪਣਾ ਨਾਮ ਦੱਸੋ ਜੀ ਜਿਹੜੀ ਇੱਕ ਮੰਦ ਭਾਗੀ ਘਟਨਾ ਵਾਪਰੀ ਆ ਹਸ਼ਿਆਰਪੁਰ ਦੇ ਵਿੱਚ ਜਿਹੜਾ ਬੱਚਾ ਹੈ ਜੀ ਤੁਹਾਡੇ ਪਿੰਡ ਦਾ ਰਹਿਣ ਵਾਲਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਦੁਖਦਾਈ ਘੜੀ ਇੱਥੇ ਸਾਡੇ ਪਿੰਡ ਦੇ ਰਜਗਾਰ ਵਾਸਤੇ ਹਸ਼ਿਆਰਪੁਰ ਆਪਣੇ ਕੁਝ ਮਹੀਨਿਆਂ ਤੋਂ ਉੱਥੇ ਕੰਮ ਕਰ ਰਿਆ ਸੀ ਉੱਥੇ ਬੱਚੇ ਖੇਡਦੇ ਨੂੰ ਕੋਈ ਪ੍ਰਵਾਸੀ ਜਿਹੜਾ ਕੋਈ ਭਈਆ ਉਹ ਚੱਕਰ ਜਾ ਕੇ ਉਹਨੇ ਬਹੁਤ ਹੀ ਏਦਾਂ ਦਾ ਕਤਲ ਕਰ ਦਿੱਤਾ ਉਹਨੂੰ ਬਹੁਤ ਹੀ ਭੈੜਾ ਉਹਨੇ ਕੰਮ ਕੀਤਾ ਬਹੁਤ ਹੋਰ ਕੀ ਅੰਗ ਵੀ ਉਹਦੇ ਇਹੋ ਜਿਹੇ ਕਰਤੇ ਜਿਹੜੇ ਕਿ ਅਸੀਂ ਇੱਥੇ ਕਿਸੇ ਨੂੰ ਦਿਖਾ ਵੀ ਨਹੀਂ ਸਕੇ ਮੂੰਹ ਵੀ ਅਸੀਂ ਉਹਦਾ ਇੱਥੇ ਦਿਖਾ ਸਕੇ ਏਦਾਂ ਦੀ ਮਾੜੀ ਇਸ ਇਸ ਲੋਕਾਂ ਨੇ ਹਰਕਤ ਕੀਤੀ ਆ ਇਹ ਜਿਹੜੇ ਪਰਵਾਸੀ ਲੋਕ ਆ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਇਸ ਪੰਜਾਬ ਦੇ ਵਿੱਚੋਂ ਬਿਲਕੁਲ ਜੋ ਇਹਨਾਂ ਨੇ ਐਸੇ ਗੰਦ ਪਾ ਰੱਖਿਆ ਇਹਨਾਂ ਲੋਕਾਂ ਨੇ ਇੱਥੇ ਨਾ ਨਾ ਦੀ ਕੋਈ ਵੈਰੀਫਿਕੇਸ਼ਨ ਹੈ ਨਾ ਕੋਈ ਹੈ ਜਿੰਨੇ ਵੀ ਜਿਹੜੇ ਬਗੈਰ ਵੈਰੀਫਿਕੇਸ਼ਨ ਦੇ ਉਹ ਸਾਰੇ ਇਥੋਂ ਕੱਢ ਦੇਣੇ ਚਾਹੀਦੇ ਜਿੰਨੇ ਵੀ ਆਧਾਰ ਕਾਰਡ ਬਣਾਏ ਆ ਇਹ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਇਹ ਸਾਰਾ ਰਾਜਨੀਤੀ ਦਾ ਸਾਰਾ ਸਿਸਟਮ ਆ ਇੱਥੇ ਸਹੀ ਬੰਦੇ ਦਾ ਕੋਈ ਧਾਰ ਕਾਰਡ ਬਣਾਉਣ ਜਾਉ ਤਾਂ ਪਹਿ 100 ਜਿਹੜਾ ਲਾਉਣਾ ਪੈਂਦਾ ਇਹਨਾਂ ਦਾ ਉਸੇ ਹੀ ਵਕਤ ਬਣਾ ਕੇ ਇਹਨਾਂ ਦੇ ਹੱਥ ਚ ਫੜਾ ਆਂਦੇ ਆ ਇਹ ਸਾਰਾ ਜੋ ਵੋਟ ਦਾ ਸਾਰਾ ਸਿਸਟਮ ਇਹ ਆ ਇਹ ਅਸੀਂ ਇਸ ਸਰਕਾਰ ਨੂੰ ਵੀ ਅਪੀਲ ਕਰਦੇ ਆ ਇਹਨਾਂ ਚ ਨੱਥ ਪਾਏ ਸਾਡੇ ਤੋਂ ਖਾ ਕੇ ਸਾਨੂੰ ਡੇਲੇ ਖੜਦੇ ਸਾਨੂੰ ਕੁੱਟਣ ਲੱਗ ਪਏ ਆ ਇਹ ਲੋਗ ਇਹ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਹੁਣ ਜਿਹੜੇ ਇਹਨਾਂ ਦੇ ਜਾ ਕੇ ਕੋਈ ਹਿਮਾਚਲ ਚ ਅਸੀਂ ਕੋਈ ਇੱਕ ਮਰਲਾ ਨਹੀਂ ਲੈ ਸਕਦੇ ਇੱਥੇ ਆ ਕੇ ਇਹ ਇਹ ਜੋ ਮਰਜੀ ਇਹ ਜਿਹੜਾ ਇਹ ਇੱਥੇ ਖਰੀਦ ਕੇ ਥੈ ਇਹਨਾਂ ਨੇ ਕੋਠੀਆਂ ਪਾਈਆਂ ਇਦਾਂ ਦਾ ਇੱਥੇ ਮਾੜਾ ਹਾਲ ਕਰ ਰੱਖਿਆ ਇਹਨਾਂ ਲੋਕਾਂ ਨੇ ਇਹਨਾਂ ਨੂੰ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ ਔਰ ਇੱਥੇ ਜਿਹੜਾ ਕਿਉਂਕਿ ਇਹ ਬੱਚੇ ਨਾਲ ਜੋ ਕਨਾਉਣੀ ਹਰਕਰ ਕੀਤੀ ਆ ਇਹਨੂੰ ਅਨਸਾਫ਼ ਮਿਲਣਾ ਚਾਹੀਦਾ ਗਵਰਨਮੈਂਟ ਨੂੰ ਵੀ ਇਸ ਚੀਜ਼ ਲਈ ਇਹਨਾਂ ਨੂੰ ਬਹੁਤ ਜਿਹੜਾ ਵੱਧ ਤੋਂ ਵੱਧ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ ਇਹਨਾਂ ਦੇ ਕਿਉਂਕਿ ਇਹ ਕੋ ਇਹ ਹੀ ਵਿਚਾਰਾ ਉਹੀ ਕਮਾਉਣ ਵਾਲਾ ਸੀ ਧੀਆ ਪੁੱਤਾਂ ਲਈ ਆਪਾਂ ਇਹ ਪਾਲਦੇ ਆਂ ਵੀ ਸਾਡਾ ਵਰਤ ਹੋਿਆਂ ਦਾ ਸਾਡਾ ਸਹਾਰਾ ਬਣ ਗਏ ਉਹ ਜਿਹੜਾ ਸਹਾਰਾ ਦਾ ਸਾਰਾ ਇਹਨਾਂ ਨੇ ਤੈ ਸਨੇਹਤ ਕਰ ਦਿੱਤਾ ਅਸੀਂ ਇਹ ਵੀ ਕਹਿੰਦੇ ਹਾਂ ਜੀ ਇਹਨਾਂ ਸ਼ਬਦਾਂ ਦੇ ਵਿੱਚ ਸਖਤ ਨਿੰਦਾ ਕਰਦੇ ਹਾਂ ਅਸੀਂ ਜਿਹੜਾ ਇਹਨਾਂ ਨੇ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੇ ਜੇ ਇਹ ਕਾਰਵਾਈ ਕੋਈ ਪੁਲਿਸ ਨੇ ਠੀਕ ਨਹੀਂ ਕੀਤੀ ਤੇ ਇਹਦੀ ਜਿਹੜੀ ਜ਼ਿੰਮੇਵਾਰ ਪੁਲਿਸ ਅਤੇ ਸਰਕਾਰ ਹੋਊਗੀ ਇਹਦਾ ਭੁਗਤਣਾ ਪਊ ਇਸ ਕਰਕੇ ਇਸ ਪਰਿਵਾਰ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜੇ ਹਰਕ ਦੁੱਖ ਦੇ ਵਿੱਚ ਹਰਕ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਖੜੇ ਹਾਂ ਰਾਜੀ ਜਦੇ ਉਤੇ ਪਹਿਲਾਂ ਵੀ ਉਹਦਾ ਕ੍ਰਾਈਮినਲ ਬੈਕਗਰਾਉਂਡ ਹੈ ਜਿਹੜਾ ਪ੍ਰਵਾਸੀ ਪਾੜ ਹਾਂਜੀ ਇਹ ਮੈਨੂੰ ਪਤਾ ਇਹ ਲੱਗਾ ਕਿ ਉਹ ਪਹਿਲਾਂ ਵੀ ਉਹਨੇ ਇਹੋ ਜਿਹਾ ਕ੍ਰਾਈਮినਲ ਕੀਤਾ ਇੱਕ ਬਲਾਤਕਾਰ ਕੀਤਾ ਸੀ ਉਹ 8-10 ਸਾਲ ਦੀ ਕੈਦ ਪਹਿਲਾਂ ਵੀ ਕੱਟ ਕੇ ਆਇਆ ਇਹੋ ਜਿਹੇ ਬੰਦਿਆਂ ਨੂੰ ਛੱਡ ਦੇ ਕਿਉਂ ਹੁਣ ਇਹਨੇ ਕਤਲ ਕਰਤਾ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਮਾਨਤ ਨਹੀਂ ਹੋਣੀ ਚਾਹੀਦੀ ਇਹ